ਲੁਧਿਆਣਾ ਦੇ ਵਿਸ਼ਵਕਰਮਾ ਚੌਕ ਨਜ਼ਦੀਕ ਰਾਜਪੂਤ ਭਵਨ ਦੇ ਬਾਹਰ ਰਾਜਪੂਤ ਭਾਈਚਾਰੇ ਵੱਲੋਂ ਆਮ ਆਦਮੀ ਪਾਰਟੀ ਦੇ ਮੰਤਰੀ ਲਾਲਜੀਤ ਭੁੱਲਰ ਦਾ ਪੁਤਲਾ ਫੂਕੇ ਪ੍ਰਦਰਸ਼ਨ ਕੀਤਾ ਗਿਆ ਇਸ ਮੌਕੇ ਭਾਈਚਾਰੇ ਦੇ ਆਗੂ ਨੇ ਕਿਹਾ ਜਿਥੇ ਮੰਤਰੀ ਲਾਲਜੀਤ ਭੁੱਲਰ ਵੱਲੋਂ ਬੀਤੇ ਦਿਨੀ ਰਾਮਗੜੀਆ ਭਾਈਚਾਰੇ ਤੇ ਸੁਨਿਆਰਾ ਬ੍ਰਿਹਾਦਰੀ ਬਾਰੇ ਤਰਾਜਯੋਗ ਟਿੱਪਣੀ ਕੀਤੀ ਗਈ ਇਸ ਮਾਮਲੇ ਵਿੱਚੋਂ ਬਹੁਤ ਸਖਤ ਨੋਟਿਸ ਲੈਣਗੇ ਇਸ ਤੋਂ ਇਲਾਵਾ ਉਹਨਾਂ ਹਾਈ ਕਮਾਂਡ ਤੋਂ ਲੋਕ ਸਭਾ ਚੋਣਾਂ ਲਈ ਦਿੱਤੇ ਟਿਕਟ ਨੂੰ ਵਾਪਸ ਲੈਣ ਦੀ ਮੰਗ ਕੀਤੀ ਸਟੇ ਹਮ ਨਿਊਜ਼ ਲਈ ਸੁਰਿੰਦਰ ਸੋਨੀ ਦੀ ਰਿਪੋਰਟ ਹਾਂਜੀ ਮੇਰਾ ਪਰਮਦੀਪ ਸਿੰਘ ਜੋੜਾ ਜੀ ਪ੍ਰੈਜ਼ੀਡੈਂਟ ਨੇ ਜੋ ਆਮ ਆਦਮੀ ਪਾਰਟੀ ਦਾ ਜੋ ਖਡੂ ਸਾਹਿਬ ਹਲਕੇ ਤੋਂ ਜੋ ਉਮੀਦਵਾਰ ਹੈ ਲਾਜੀਤ ਸਿੰਘ ਭੁੱਲਰ ਉਹਨੇ ਇੱਕ ਵਿਵਾਦ ਬਿਆਨ ਦਿੱਤਾ ਹੈ ਸਨਿਆਰ ਬ੍ਰਾਦਰਹੀ ਕਲੱਬ ਤੇ ਔਰ ਰਾਮਕੜੀਏ ਬ੍ਰਾਦਰਹੀ ਕਲੱਬ ਅੱਜ ਅਸੀਂ ਸਾਰੇ ਜਣੇ ਇੱਥੇ ਇਕਜੁੱਟ ਹੋ ਕੇ ਇਕੱਠੇ ਹੋ ਕੇ ਉਹਦਾ ਵਿਰੋਧ ਕਰਦੇ ਆਂ ਔਰ ਉਹਨਾਂ ਦੀ ਹਾਈ ਕਮਾਂਡ ਨੂੰ ਇਹ ਇੱਕ ਮਰਨੂਨ ਦਿੱਤਾ ਵੀ ਤੁਸੀਂ ਇਹਨੂੰ ਇਹਦੀ ਟਿਕਟ ਕੱਟੀ ਜਾਏ ਤਾਂ ਜੋ ਬਾਕੀ ਹੋਰ ਜਿਹੜੇ ਮੈਂਬਰ ਨੇ ਉਹਨਾਂ ਨੂੰ ਇਸ ਦੀ ਸਮਝ ਆਏ ਵੀ ਕਿਸੇ ਵੀ ਬ੍ਰਾਦਰਹੀ ਬਾਰੇ ਇਸ ਤਰ੍ਹਾਂ ਗਲਤ ਟਿੱਪਣੀ ਜੋ ਕਰੇਗਾ ਤੇ ਉਸ ਦਾ ਇਹ ਵਿਰੋਧ ਕੀਤਾ ਜਾਏਗਾ ਸਰ ਸਰ ਤੁਹਾਡਾ ਬਲਾਕੀ ਭਾਈਚਾਰਾ ਉਹ ਤਾਂ ਬਾਈਗਾਰਡ ਕਰੂਗਾ ਬਿਲਕੁਲ ਜੀ ਜੇ ਨਹੀਂ ਕਰਦਾ ਬਾਈਕਟ ਵੀ ਕਰੂਗਾ ਔਰ ਕਾਨੂੰਨੀ ਕਾਰਵਾਈ ਵੀ ਅਸੀਂ ਕਰਾਂਗੇ ਕਿਉਂਕਿ ਇਹ ਹਿੰਦੂਸਤਾਨ ਦਾ ਲਾਅ ਹੈ ਜੀ ਆਪਣਾ ਵੀ ਜਿਹੜਾ ਕੋਈ ਵੀ ਕੋਈ ਫਿਰਤੂ ਫੀਕੂ ਪ੍ਰਸਤ ਬਿਆਨ ਦਿੰਦਾ ਹੈ ਉਹਦੇ ਉਹ ਇਲੈਕਸ਼ਨ ਲੜਨ ਦੇ ਹੱਕ ਦਾ ਨਹੀਂ ਹੈ ਸੋ ਜਿਹੜਾ ਇਹਨੇ ਬਰਾਦਰੀਆਂ ਬਾਰੇ ਗਲਤ ਬਿਆਨ ਦਿੱਤਾ ਹੈ ਇਹ ਅਸੀਂ ਕਾਨੂੰਨੀ ਕਾਰਵਾਈ ਵੀ ਬਹੁਤ ਜਲਦੀ ਆਪਣੀ ਸਾਡੀ ਲੀਗਲ ਟੀਮ ਦੇ ਨਾਲ ਸਲਾਹ ਕਰਕੇ ਇਹਨਾਂ ਨੂੰ ਜਲਦੀ ਇੱਕ ਨੋਟਿਸ ਭੇਜਿਆ ਜਾਏਗਾ ਜੀ ਅੱਜ ਕਿਹੜੇ ਜਗ੍ਹਾ ਸਾੜਿਆ ਗਿਆ ਮਤਲਬ ਇਹ ਰਾਜਪੂਤ ਭਵਨ ਦੇ ਬਾਹਰ ਫੂਕਾ ਕੁੱਕਿਆ ਗਿਆ ਜੀ ਵਿਸ਼ਕਰਮਾ ਚੌਂਕ ਦੇ ਵਿੱਚ ਲੁਧਿਆਣਾ